ਹੈਲੋ ਗਾਇਜ਼, ਨਮਸਤੇ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਹੁਣ ਵੱਜ ਗਏ ਨੇ ਰਾਤ ਦੇ 8 ਤੇ ਬੱਚੇ ਕਹਿ ਰਹੇ ਸੀ ਨਿਊਡਲ ਖਾਣੀ ਹੈ ਤੇ ਮੈਂ ਨਿਊਡਲ ਬਣਾਉਣ ਲੱਗੀ ਹਾਂ। ਤੇ ਪਾਣੀ ਮੈਂ ਉਬਲਣਾ ਰੱਖ ਦਿੱਤਾ ਹੈ। ਜਿੱਦਾਂ ਹੀ ਪਾਣੀ ਉਬਲੇਗਾ, ਉਹਦੇ ਵਿੱਚ ਅਸੀਂ ਪਾਵਾਂਗੇ, ਪਹਿਲਾਂ ਕੀ ਪਾਵਾਂਗੇ? ਨਮਕ। ਨਮਕ ਪਾ ਦਾਂਗੇ। ਹਾਂਜੀ, ਪਾਣੀ ਉਬਲ ਗਿਆ ਸੀਗਾ ਤੇ ਨਿਊਡਲ ਜਿਹੜੀ ਸੀਗੀ ਬਹੁਤ ਜ਼ਿਆਦਾ ਲੰਬੀ ਸੀਗੀ, ਇਸ ਕਰਕੇ ਇਹਦੇ ਮੈਂ ਦੋ ਪੀਸ ਕਰ ਲਏ ਨੇ। ਸਿਰਫ ਦੋ ਪੀਸ ਕਰਨੇ ਆ, ਤਾਂ ਹੀ ਨਿਊਡਲ ਜਿਹੜੀ ਉਹ ਬਣੀ ਹੋਈ ਅੱਛੀ ਲੱਗੇਗੀ। ਤੇ ਇਹਨੂੰ ਹੁਣ ਪਾ ਦਿੰਦੇ ਹਾਂ ਵਿੱਚ ਪਾਣੀ ਦੇ। ਹਾਂਜੀ, ਨਿਊਡਲ ਮੈਂ ਕੜਾਈ ਵਿੱਚ ਪਾਤੇ ਸੀਗੇ। ਇਹਨੂੰ ਉਦੋਂ ਤੱਕ ਉਬਾਲਣਾ ਹੈ, ਮਤਲਬ ਇਹਨੂੰ ਜ਼ਿਆਦਾ ਨਹੀਂ ਉਬਾਲਣਾ, ਥੋੜ੍ਹਾ ਜਿਹਾ ਕੱਚਾ ਰੱਖਣਾ ਇਹਨੂੰ। ਹਾਂਜੀ, ਇਹਨੂੰ ਨਾ ਅਸੀਂ ਇੱਦਾਂ ਚੈੱਕ ਕਰ ਲਾਂਗੇ। ਬਿਲਕੁਲ ਨਹੀਂ ਪਕਾਣੀ, ਥੋੜ੍ਹੀ ਜਿਹੀ ਕੱਚੀ ਜਿਹੀ ਰਹੇਗੀ ਤੇ ਫਿਰ ਅਸੀਂ ਜਿਹੜਾ ਇਹਨੂੰ ਛਾਨਣੀ ਵਿੱਚੋਂ ਕੱਢ ਲਾਂਗੇ। ਹਾਂਜੀ, ਇਹਨੂੰ ਕੱਢ ਲਾਂਗੇ ਛਾਨਣੀ 'ਚ। ਹਾਂਜੀ, ਇਹਨੂੰ ਅਸੀਂ ਠੰਡੇ ਪਾਣੀ ਵਿੱਚ ਇੱਦਾਂ ਕਰ ਲਾਂਗੇ ਤਾਂ ਕਿ ਇਹ ਜਿਹੜੀ ਇਹ ਚਿਪਕੇ ਨਾ, ਠੀਕ ਹੈ। ਹਾਂਜੀ, ਹੁਣ ਅਸੀਂ ਇਹਨੂੰ ਕੱਢ ਦਾਂਗੇ ਖੁੱਲ੍ਹੇ ਭਾਂਡੇ ਵਿੱਚ। ਹਾਂਜੀ, ਦੋ ਤਿੰਨ ਬੂੰਦਾਂ ਇਹਦੇ 'ਚ ਅਸੀਂ ਤੇਲ ਦੀਆਂ ਪਾਣੀਆਂ, ਤਾਂ ਕਿ ਜਿਹੜੀ ਨਿਊਡਲ ਹੈਗੀ ਹੈ ਉਹ ਚਿਪਕੇ ਨਾ। ਤਾਂ ਇਹਨੂੰ ਸਾਰਿਆਂ ਨੂੰ ਰਲਾ ਦੇਣਾ ਇਹਦਾ, ਮਤਲਬ ਇਕੱਲਾ ਇਕੱਲਾ ਕਰ ਦੇਣਾ। ਇੱਧਰ ਦਿਖਾਓ ਨੇੜੇ ਕਰਕੇ। ਠੀਕ ਹੈ, ਇੱਦਾਂ ਤੁਸੀਂ ਇਕੱਲੇ ਇਕੱਲੇ ਕਰ ਦੇਣਾ ਇਹਨੂੰ। ਤੇਲ ਨਾਲ ਜਿਹੜੀ ਇਹ ਚਿਪਕੇਗੀ ਨਹੀਂ। ਇਹਨੂੰ ਅਸੀਂ ਕੜਾਹੀ ਅਸੀਂ ਗਰਮ ਹੋਣ ਰੱਖਤੀ ਸੀਗੀ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਤੇਲ। ਤੇਲ ਜ਼ਿਆਦਾ ਨਹੀਂ ਪਾਣਾ, ਥੋੜ੍ਹਾ ਜਿਹਾ ਪਾਣਾ। ਤੇ ਇੱਧਰ ਮੈਂ ਗਾਜਰ ਕੱਟ ਲਈ ਸੀ, ਸ਼ਿਮਲਾ ਮਿਰਚ ਤੇ ਪਿਆਜ਼, ਤੇ ਜਿਹੜਾ ਉਹ ਤੁਸੀਂ ਲਸਣ ਲੈ ਲੈਣਾ। ਤੇ ਹੁਣ ਅਸੀਂ ਇਹਦੇ ਵਿੱਚ ਪਹਿਲਾਂ ਪਾ ਦੇਵਾਂਗੇ ਲਸਣ।
ਤੇ ਲਸਣ ਨੂੰ ਚੰਗੀ ਤਰ੍ਹਾਂ ਹੋਣ ਦੇਵਾਂਗੇ। ਹਾਂਜੀ, ਤੇਲ ਹੋ ਗਿਆ ਗਰਮ, ਵਿੱਚ ਲਸਣ ਪਾਤਾ ਸੀਗਾ ਤੇ ਨਾਲ ਹੀ ਪਾ ਦੇਵਾਂਗੇ ਪਿਆਜ਼। ਤੇ ਪਿਆਜ਼ ਨੂੰ ਥੋੜ੍ਹਾ ਜਿਹਾ ਭੁੰਨਾਂਗੇ ਤਾਂ ਕਿ ਇਹ ਲਾਲ ਨਾ ਹੋ ਜਾਣ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਨਹੀਂ ਭੁੰਨਣਾ, ਇਹਨਾਂ ਨੂੰ ਵੀ ਥੋੜ੍ਹਾ ਜਿਹਾ ਕੱਚਾ ਹੀ ਰੱਖਣਾ। ਹਾਂਜੀ, ਪਿਆਜ਼ ਜਿਹੜੇ ਹੋ ਰਿਹਾ, ਇਹਨੂੰ ਅਸੀਂ ਜਿਹੜੀ ਇਹ ਗੈਸ ਹੈ ਉਹ ਹਾਈ ਫਲੇਮ ਤੇ ਹੀ ਜਿਹੜਾ ਹੈਗਾ ਭੁੰਨਣਾ ਹੈਗਾ। ਹਾਂਜੀ, ਦੇਖੋ ਪਿਆਜ਼ ਹੋ ਗਏ ਨੇ ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਣੀ ਹੈ ਗਾਜਰ। ਤੇ ਇਹਨੂੰ ਗਾਜਰ ਨੂੰ ਅਸੀਂ ਮੀਡੀਅਮ ਫਲੇਮ ਵਿੱਚ ਥੋੜ੍ਹਾ ਜਿਹਾ ਪਕਾਵਾਂਗੇ ਤਾਂ ਕਿ ਜਿਹੜਾ ਇਹਨਾਂ ਦਾ ਕੱਚਾਪਣ ਹੈ ਉਹ ਨਿਕਲ ਜਾਵੇ। ਗਾਜਰ ਤੇ ਪਿਆਜ਼ ਹੋ ਗਏ ਨੇ ਤੇ ਹੁਣ ਅਸੀਂ ਪਾਵਾਂਗੇ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਨੂੰ ਅਸੀਂ ਲਾਸਟ ਵਿੱਚ ਪਾਵਾਂਗੇ ਕਿਉਂਕਿ ਇਹਨੂੰ ਜ਼ਿਆਦਾ ਨਹੀਂ ਪਕਾਉਣਾ। ਪਾਵਾਂਗੇ ਵਿਨੇਗਰ, ਆਪਣੇ ਐਸਟੀਮੇਟ ਦੇ ਹਿਸਾਬ ਨਾਲ ਤੁਸੀਂ ਪਾ ਲੈਣਾ। ਤੇ ਨਾਲ ਪਾਵਾਂਗੇ ਅਸੀਂ ਡਾਰਕ ਸੋਇਆ, 2 ਚਮਚ ਪਾਣੇ ਆ, ਇਹ ਵੀ ਤੁਸੀਂ ਆਪਣੇ ਹਿਸਾਬ ਨਾਲ ਪਾ ਲੈਣਾ ਕਿੰਨੀ ਪਾਣੀ ਹੈ। ਗ੍ਰੀਨ ਚਿੱਲੀ, ਨਾਲ ਪਾ ਦੇਵਾਂਗੇ ਰੈੱਡ ਚਿੱਲੀ। ਨਾਲ ਪਾਵਾਂਗੇ ਕੈਚਅਪ ਟੋਮੈਟੋ। ਨੂੰ ਹੁਣ ਮਸਾਲਿਆਂ ਵਿੱਚ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਮੀਡੀਅਮ ਫਲੇਮ ਤੇ ਕਰਨਾ ਇਹਨੂੰ। ਥੋੜ੍ਹੀ ਦੇਰ ਇਹਨੂੰ ਪੱਕਣ ਦੇਵਾਂਗੇ ਤੇ ਥੋੜ੍ਹਾ ਵਿੱਚ ਪਾ ਦੇਵਾਂਗੇ ਨਮਕ, ਕਿਉਂਕਿ ਨਮਕ ਜਿਹੜਾ ਹੈਗਾ ਸਾਡਾ ਉਹ ਅਸੀਂ ਨਿਊਡਲ ਵਿੱਚ ਵੀ ਪਾਇਆ ਹੈ ਤੇ ਇਹਨੂੰ ਥੋੜ੍ਹਾ ਹੀ ਪਾਣਾ ਹੈ ਆਪਣੇ ਹਿਸਾਬ ਨਾਲ ਤਾਂ ਕਿ ਜ਼ਿਆਦਾ ਨਮਕ ਨਾ ਹੋ ਜਾਏ। ਤੇ ਜਿਹੜੇ ਸੌਸ ਵਗੈਰਾ ਹੈਗੀਆਂ ਨੇ, ਇਹਨਾਂ ਵਿੱਚ ਵੀ ਨਮਕ ਹੁੰਦਾ ਹੈ ਤਕਰੀਬਨ। ਜੋ ਸਾਡੀ ਡਾਰਕ ਸੋਇਆ ਹੈਗੀ ਹੈ, ਉਹਦੇ ਵਿੱਚ ਵੀ ਨਮਕ ਹੁੰਦਾ। ਹਾਂਜੀ, ਆਹ ਵੇਖੋ, ਬਹੁਤ ਸੋਹਣਾ ਸਬਜ਼ੀਆਂ 'ਚ ਕਲਰ ਆ ਗਿਆ ਹੋਇਆ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਨਿਊਡਲ। ਨਿਊਡਲ ਵੀ ਸਾਡੇ ਠੰਡੇ ਹੋ ਚੁੱਕੇ ਨੇ।
ਹਾਂਜੀ, ਨਿਊਡਲ ਵਿੱਚ ਪਾਤੇ ਸੀਗੇ। ਹਾਂਜੀ, ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਵਧੀਆ ਕਲਰ ਇਹਨਾਂ ਵਿੱਚ ਆ ਜਾਏਗਾ। ਇਹਦੇ ਨਾਲ ਤਾਂ ਚੰਗੀ ਤਰ੍ਹਾਂ ਮਿਕਸ ਹੁੰਦੇ ਨਹੀਂ ਹੈਗੇ, ਤੁਹਾਨੂੰ ਚਿਮਟੇ ਨਾਲ ਹੀ ਕਰਨੇ ਪੈਣੇ ਆ, ਕਿਉਂਕਿ ਇਕੱਲਾ ਇਕੱਲਾ ਚੱਕਣਾ ਪੈਂਦਾ ਇਦਾਂ ਕਰਕੇ। ਹਾਂਜੀ, ਆਹ ਵੇਖੋ, ਕਲਰ ਆ ਗਿਆ ਹੈ ਤੇ ਮੈਂ ਇਹਨੂੰ ਚੰਗੀ ਤਰ੍ਹਾਂ ਚਿਮਟੇ ਨਾਲ ਹੀ, ਕਿਉਂਕਿ ਵੈਸੇ ਤਾਂ ਇਹ ਚੱਕੀ ਨਹੀਂ ਜਾਂਦੀ ਫਿਰ। ਤੇ ਇਹਨੂੰ ਥੋੜੀ ਦੇਰ ਪਕਾਵਾਂਗੇ ਹੁਣ। ਹਾਂਜੀ, ਸਾਡੀ ਨਿਊਡਲ ਬਣ ਕੇ ਤਿਆਰ ਹੋ ਗਈ ਹੈ ਤੇ ਹੁਣ ਅਸੀਂ ਇਹਨੂੰ ਗੈਸ ਨੂੰ ਕਰ ਦਿੰਦੇ ਹਾਂ ਬੰਦ। ਤੇ ਜੇ ਤੁਹਾਨੂੰ ਸਾਡੀ ਵੀਡੀਓ ਅੱਛੀ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। Thank you.